ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਬੈਠੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਜੋ ਆਪਣੇ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਜੋ ਸਿੱਖਾਂ ਦਾ ਆਪਾਂ ਕਹਿ ਸਕਦੇ ਹਾਂ ਨਵਾਂ ਸਾਲ ਦਾ ਆਰੰਭ ਹੁੰਦਾ ਹੈ, ਉਹਦੀ ਲੱਖ ਲੱਖ ਵਧਾਈ ਸਾਰੇ ਨਗਰ ਨਿਵਾਸੀਆਂ ਨੂੰ ਤੇ ਸਾਰੀ ਸਿੱਖ ਸੰਗਤ ਨੂੰ। ਔਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੱਲੋਂ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ ਜੋ ਕਿ ਗੁਰੂ ਸਾਹਿਬ ਨੇ ਸ਼ੁਰੂ ਕੀਤਾ ਸੀਗਾ, ਉਹਦੀਆਂ ਲੱਖ ਲੱਖ ਵਧਾਈਆਂ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਜੋ ਕੁਝ ਦਿੱਤਾ ਹੈ, ਉਹਦਾ ਕੋਈ ਦੁਨੀਆ ਦੇ ਵਿੱਚ ਸਾਨੀ ਨਹੀਂ। ਆਪਣਾ ਸਰਬੰਸ ਵਾਰ ਕੇ ਸਾਨੂੰ ਇਹ ਸਰੂਪ ਦਿੱਤਾ, ਇਹ ਸਿੱਖੀ ਦਿੱਤੀ, ਅੰਮ੍ਰਿਤ ਦਿੱਤਾ, ਪੰਜ ਸੀਸ ਭੇਂਟ ਕਰਾ ਕੇ ਪੰਜ ਪਿਆਰਿਆਂ ਦੇ ਤੌਰ ਤੇ ਆਪਾਂ ਨੂੰ ਸਿੰਘ ਬਣਾਇਆ, ਜਿਹਦੀ ਉਦਾਹਰਨ ਸਾਰੀ ਦੁਨੀਆ ਦੇ ਵਿੱਚ ਨਹੀਂ ਮਿਲਦੀ। ਅੱਜ ਹੋਲੇ ਮਹੱਲੇ ਦੀਆਂ ਮੈਂ ਦੁਬਾਰਾ ਫੇਰ ਤੁਹਾਨੂੰ ਆਪਣੇ ਵੱਲੋਂ ਵਧਾਈਆਂ ਪੇਸ਼ ਕਰਦਾ। ਔਰ ਉਸ ਤੋਂ ਬਾਅਦ ਆਪਣੇ ਨਗਰ ਨਿਵਾਸੀਆਂ ਨੇ ਦਾਸ ਦੇ ਬੇਟੇ ਦਾ ਜੋ ਸ਼ੁਭ ਵਿਆਹ ਸੀਗਾ, ਉਹਦੇ 'ਚ ਤੁਸੀਂ ਸਾਰਿਆਂ ਨੇ ਦਾਸ ਨੂੰ ਜੋ ਵਧਾਈ ਦਿੱਤੀ, ਸਤਿਕਾਰ ਦਿੱਤਾ, ਤੁਹਾਡਾ ਨਗਰ ਨਿਵਾਸੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਮੈਂ ਲਫ਼ਜ਼ ਨਹੀਂ ਹੈਗੇ ਕਿਸ ਤਰ੍ਹਾਂ ਤੁਹਾਡਾ ਮੈਂ ਧੰਨਵਾਦ ਕਰ ਸਕਦਾ। ਖਾਲਸਾ ਜੀ, ਪਿਛਲੇ ਕਈ ਮਹੀਨਿਆਂ ਤੋਂ ਆਪਣੀ ਨਗਰ ਪੰਚਾਇਤ ਤੁਸੀਂ ਲੋਕਾਂ ਨੇ ਚੁਣ ਕੇ ਬਣਾਈ, ਦਾਸ ਨੂੰ ਮੁੱਖ ਸੇਵਾਦਾਰ ਬਣਾਇਆ ਔਰ ਦਾਸ ਨੇ ਪੂਰੀ ਨਿਮਰਤਾ ਦੇ ਨਾਲ, ਪੂਰੀ ਆਪਣੀ ਇਮਾਨਦਾਰੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਇਹ ਬਚਨ ਕੀਤੇ ਸੀ ਕਿ ਆਪਾਂ ਸਾਰੇ ਨਗਰ ਨਿਵਾਸੀ ਰਲ ਮਿਲ ਕੇ, ਇਕੱਠੇ ਹੋ ਕੇ ਆਪਾਂ ਆਪਣੇ ਨਗਰ ਨੂੰ ਚਲਾਵਾਂਗੇ।
ਔਰ ਬਿਲਕੁਲ ਮੈਂ ਹੁਣ ਦੁਬਾਰਾ ਫੇਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਕਹਿ ਸਕਦਾਗਾ ਕਿ ਅਸੀਂ ਆਪਣੀ ਇਮਾਨਦਾਰੀ ਦੇ ਨਾਲ ਇਸ ਆਪਣੇ ਬਚਨ ਨੂੰ ਪੂਰਾ ਕਰ ਰਹੇ ਹਾਂ ਔਰ ਕਰਦੇ ਰਹਾਂਗੇ, ਕਿਉਂਕਿ ਤੁਹਾਡਾ ਹੱਕ ਹੈ, ਤੁਸੀਂ ਲੋਕਾਂ ਨੇ ਸਾਨੂੰ ਚੁਣ ਕੇ ਬਣਾਇਆ। ਔਰ ਪੰਚਾਇਤ ਬਣਨ ਤੋਂ ਬਾਅਦ ਜਿਹੜੀ ਪੰਚਾਇਤ ਹੈ, ਉਹ ਸਾਰੇ ਨਗਰ ਦੀ ਹੁੰਦੀ ਹੈ, ਸਾਰੇ ਪਿੰਡ ਦੀ ਹੁੰਦੀ ਹੈ, ਨਾ ਕਿ ਕਿਸੇ ਇੱਕ ਧੜੇ ਦੀ ਜਾਂ ਕਿਸੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਅੱਧੇ ਪਿੰਡ ਦੀ ਜਾਂ ਇੱਦਾਂ। ਸਾਰੇ ਪਿੰਡ ਦੀ ਤੁਸੀਂ ਪੰਚਾਇਤ ਬਣਾਈ, ਸਾਰੇ ਪਿੰਡ ਦੇ ਅਸੀਂ ਹਰ ਇੱਕ ਵਿਅਕਤੀ ਨੂੰ ਆਪਣਾ ਨਗਰ ਨਿਵਾਸੀ ਹਰ ਇੱਕ ਬਰਾਬਰ ਸਮਝਦੇ ਹਾਂ, ਕਿਸੇ ਦਾ ਕੋਈ ਫਰਕ ਨਹੀਂ, ਕੋਈ ਉਹ ਨਹੀਂ। ਲੇਕਿਨ ਕੁਝ ਵਿਚਾਰਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ। ਜੇਕਰ ਮੇਰੀ ਕਿਸੇ ਗੱਲ ਦੇ ਵਿੱਚ ਕੋਈ ਵੀ ਫਰਕ ਲੱਗੇ ਤਾਂ ਤੁਸੀਂ ਮੈਨੂੰ ਟੋਕ ਸਕਦੇ ਹੋ, ਕਹਿ ਸਕਦੇ ਹੋ। ਜਿੱਥੇ ਵੀ ਕੋਈ ਤੁਹਾਨੂੰ ਇਹ ਲੱਗੇ ਕਿ ਨਹੀਂ, ਤੁਹਾਡੀ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੈ, ਉੱਥੇ ਕਹਿਣ ਦੇ ਵਿੱਚ ਕੋਈ ਹਰਜ ਨਹੀਂ, ਤੁਸੀਂ ਕਹਿ ਸਕਦੇ ਹੋ। ਲੇਕਿਨ ਉਸ ਸਮੇਂ ਮੈਂ ਵਿਸ਼ੇਸ਼ ਤੌਰ ਤੇ ਸਾਡੇ ਸੰਤ ਮਹਾਰਾਜ ਉੱਤਰਦੇਵ ਜੀ ਦੀ ਜਿਹੜੀ ਆਪਾਂ ਬਰਸੀ ਮਨਾਉਂਦੇ ਆ, ਉਹਦੇ ਲਈ ਮੈਂ ਸਾਰੀ ਸੰਗਤ ਦੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਨਗਰ ਪੰਚਾਇਤ ਵੱਲੋਂ ਪੂਰਾ ਸਹਿਯੋਗ ਦੇਵਾਂਗੇ। ਜਿੰਨਾ ਪਹਿਲਾਂ ਇੱਥੇ ਆਪਾਂ ਲੰਗਰ ਪਾਣੀ ਸਮਾਗਮ ਜੋ ਵੀ ਆਪਾਂ ਕਰਦੇ ਹਾਂ, ਦੀਵਾਨ ਸਜਦੇ ਨੇ, ਆਪਾਂ ਉਦੋਂ ਵੀ ਵੱਧ ਕੇ ਕਰਾਵਾਂਗੇ। ਉਸ ਵਚਨ ਨੂੰ ਪੂਰਾ ਕਰਨ ਦੇ ਲਈ ਅਸੀਂ ਸਭ ਤੋਂ ਪਹਿਲਾਂ ਜਦੋਂ ਉਹ ਦਿਹਾੜਾ ਆਇਆ, ਜਦੋਂ ਉਹ ਦਿਨ ਨੇੜੇ ਆਏ, ਤਾਂ ਅਸੀਂ ਪੰਚਾਇਤ ਨੂੰ ਲੈ ਕੇ ਮੈਂ ਬੀਬੀ ਜੀ ਕੋਲੇ ਮੰਗਿਆਲ ਪੂਰੇ ਭਰੇ ਇਕੱਠ ਦੇ ਵਿੱਚ ਗਿਆ, ਸਿਰਫ ਇਹੋ ਗੱਲ ਕਹਿਣ ਦੇ ਲਈ ਕਿ ਨਗਰ ਪੰਚਾਇਤ ਜੇਕਰ ਬਦਲ ਗਈ ਹੈ ਤਾਂ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣ ਆਏ ਹਾਂ ਕਿ ਅਸੀਂ ਪੂਰਾ ਸਹਿਯੋਗ ਦੇਵਾਂਗੇ, ਪੂਰਾ। ਕਿਸੇ ਵੀ ਤਰ੍ਹਾਂ ਦਾ ਸਾਡਾ ਮਨ ਦੇ ਵਿੱਚ ਇਹ ਨਹੀਂ ਸੀ ਕਿ ਅਸੀਂ ਕੋਈ ਮਤਲਬ ਉੱਥੇ ਉਹ ਕਰਨਾ ਸੀ। ਅਸੀਂ ਕਿਹਾ ਸੀਗਾ, ਕਹਿਣ ਗਏ ਸੀ ਕਿ ਅਸੀਂ ਤੁਹਾਡਾ ਮਤਲਬ ਤੁਹਾਡੇ ਸੇਵਕ ਬਣ ਕੇ ਪੂਰਾ ਕੰਮ ਕਰਾਂਗੇ।
ਲੇਕਿਨ ਅਸੀਂ ਉੱਥੇ ਗਏ, ਸਾਨੂੰ ਉੱਥੇ ਜਿਸ ਤਰ੍ਹਾਂ ਦਾ ਵਰਤਾਓ, ਸਾਨੂੰ ਬੁਲਾਇਆ ਨਹੀਂ ਗਿਆ। ਅਸੀਂ ਘੰਟਾ ਵੇਟ ਕੀਤੀ, ਸਮਾਗਮ ਸੀ, ਸਮਾਗਮ ਖਤਮ ਹੋਇਆ। ਸਮਾਗਮ ਤੋਂ ਬਾਅਦ ਅਸੀਂ ਫੇਰ ਜਾ ਕੇ ਬੇਨਤੀ ਕਰਨ ਗਏ, ਲੇਕਿਨ ਉਹਨਾਂ ਨੇ ਸਾਨੂੰ ਨਹੀਂ ਸੁਣਿਆ, ਬੀਬੀ ਜੀ ਉੱਠ ਕੇ ਚਲੇ ਗਏ। ਚਲੋ ਕੋਈ ਗੱਲ ਨਹੀਂ, ਅਸੀਂ ਕਿਸੇ ਗੱਲ ਦਾ ਕੋਈ ਇਸ ਗੱਲ ਦੇ ਵਿੱਚ ਬੁਰਾ ਨਹੀਂ ਮਨਾਇਆ, ਅਸੀਂ ਵਾਪਸ ਆ ਗਏ। ਫਿਰ ਮੈਂ ਆਪਣੇ ਸਾਰੇ ਬੰਦਿਆਂ ਨੂੰ, ਹਰੇਕ ਨੂੰ ਕਹਿੰਦਾ ਰਿਹਾ ਕਿ ਪੂਰਾ ਵੱਧ ਚੜ੍ਹ ਕੇ ਹਿੱਸਾ ਲੈਣਾ, ਕੋਈ ਵੀ ਕਿਸੇ ਤਰ੍ਹਾਂ ਦਾ ਆਪਾਂ ਨੇ ਉਸ ਸਮਾਗਮ ਦੇ ਵਿੱਚ ਉਹਨੂੰ ਪੂਰਾ ਆਪਾਂ ਵੱਧ ਕੇ ਮਨਾਉਣਾ ਹੈ। ਇਹਦੇ ਲਈ ਮੈਂ ਦੁਬਾਰਾ ਫਿਰ ਪੰਚਾਇਤ ਦੇ ਤੌਰ ਤੇ ਆਪਣੇ ਬੰਦਿਆਂ ਨੂੰ ਭੇਜਿਆ ਕਿ ਤੁਸੀਂ ਜਾ ਕੇ ਬੇਨਤੀ ਕਰਕੇ ਆਓ। ਪਹਿਲਾਂ ਮੈਂ ਗਿਆ ਸੀ, ਫਿਰ ਮੈਂ ਇਹਨਾਂ ਨੂੰ ਭੇਜਿਆ ਕਿ ਤੁਸੀਂ ਜਾ ਕੇ ਬੀਬੀ ਜੀ ਨੂੰ ਬੇਨਤੀ ਕਰੋ ਕਿ ਅਸੀਂ ਸਾਰੇ ਤੁਹਾਡਾ ਸਹਿਯੋਗ ਦੇਣ ਲਈ ਤਿਆਰ ਹਾਂ, ਪੂਰਾ ਸਹਿਯੋਗ ਤੁਹਾਡਾ ਅਸੀਂ ਦੇਵਾਂਗੇ। ਲੇਕਿਨ ਉਹਨਾਂ ਵਿਅਕਤੀਆਂ ਦੇ ਨਾਲ, ਉਹਨਾਂ ਨਗਰ ਨਿਵਾਸੀਆਂ ਦੇ ਨਾਲ ਜੋ ਵਰਤਾਓ ਉੱਥੇ ਕੀਤਾ ਗਿਆ, ਉਹ ਕੋਈ ਸ਼ਲਾਘਾਯੋਗ ਨਹੀਂ ਕਹਿ ਸਕਦੇ। ਉਹਨਾਂ ਨੂੰ ਉੱਥੋਂ ਬਹੁਤ ਬੇਇੱਜ਼ਤ ਕਰਕੇ ਵਾਪਸ ਭੇਜਿਆ ਗਿਆ। ਉਸ ਤੋਂ ਬਾਅਦ ਮੈਂ ਇੱਕ ਆਪਣੇ ਵਿਸ਼ੇਸ਼ ਤੌਰ ਤੇ ਦੋਸਤ ਨੂੰ ਕਹਿ ਲਓ, ਆਪਣੇ ਮਿੱਤਰ ਨੂੰ ਕਹਿ ਲਓ, ਆਪਣੇ ਸਾਥੀ ਨੂੰ ਕਹਿ ਲਓ, ਉਹਨੂੰ ਫੇਰ ਇਸ ਕਰਕੇ ਭੇਜਿਆ ਕਿ ਕਈ ਵਾਰੀ ਸਾਰੇ ਲੋਕਾਂ ਦੇ ਵਿੱਚ ਗੱਲ ਹੈ ਜਿਹੜੀ ਉਹ ਨਹੀਂ ਹੁੰਦੀ, ਤੁਸੀਂ ਜਾ ਕੇ ਉਹਨਾਂ ਨੂੰ ਬੇਨਤੀ ਕਰਕੇ ਆਓ ਕਿ ਸਰਪੰਚ ਸਾਹਿਬ ਨੇ ਕਿਹਾ ਅਸੀਂ ਪੂਰਾ ਸਹਿਯੋਗ ਦੇਵਾਂਗੇ। ਲੇਕਿਨ ਫਿਰ ਬਹੁਤ ਕੁਝ ਗੱਲਾਂ ਇਹਨਾਂ ਨੂੰ ਕਹੀਆਂ ਗਈਆਂ। ਚਲੋ ਅਸੀਂ ਉਸ ਨੂੰ ਵੀ ਬਿਲਕੁਲ ਕਿਸੇ ਤਰ੍ਹਾਂ ਦਾ ਮਨ ਤੇ ਨਹੀਂ ਲਾਇਆ। ਮੈਂ ਖੁਦ ਕੁਲਵਿੰਦਰ ਸਿੰਘ ਉਹਨਾਂ ਨੂੰ ਫੋਨ ਕਰਕੇ ਆਪ ਮੈਂ ਕਿਹਾ ਕਿ ਕੁਲਵਿੰਦਰ ਸਿੰਘ, ਕਿਸੇ ਤਰ੍ਹਾਂ ਦਾ ਕੋਈ ਵੀ ਮਨ ਦੇ ਵਿੱਚ ਨਹੀਂ ਰੱਖਣਾ, ਤੁਸੀਂ ਮੇਰੇ ਕੋਲੋਂ, ਪੰਚਾਇਤ ਕੋਲੋਂ ਮਨਜ਼ੂਰੀ ਲੈਣੀ ਹੈ, ਮਨਜ਼ੂਰੀ ਲੈ ਲਓ, ਨਹੀਂ ਸਾਡੇ ਵੱਲੋਂ ਪੂਰੀ ਮਨਜ਼ੂਰੀ ਆ। ਕੋਈ ਕਿਸੇ ਤਰ੍ਹਾਂ ਦਾ ਤੁਹਾਨੂੰ ਕੋਈ ਦਿੱਕਤ ਆਉਂਦੀ ਆ, ਤੁਸੀਂ ਮੇਰੇ ਨਾਲ ਗੱਲ ਸਾਂਝੀ ਕਰੋ, ਅਸੀਂ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਹਿਯੋਗ ਦੇਵਾਂਗੇ। ਔਰ ਅਸੀਂ ਸਹਿਯੋਗ ਦਿੱਤਾ। ਪਰੰਤੂ ਉਸ ਸਮੇਂ ਦੇ ਦੌਰਾਨ ਮੈਨੂੰ ਬਹੁਤ ਵਿਅਕਤੀਆਂ ਨੇ ਪੁੱਛਿਆ ਕਿ ਸਰਪੰਚ ਸਾਹਿਬ, ਸਮਾਗਮ ਦੇ ਵਿੱਚ ਜਾਣਾ ਹੈ? ਮੈਂ ਜੋ ਗੱਲਾਂ ਕਰ ਰਿਹਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਕਰ ਰਿਹਾ। ਮੈਂ ਹਰ ਇੱਕ ਵਿਅਕਤੀ ਨੂੰ ਕਿਹਾ ਕਿ ਹਾਂ, ਵੱਧ ਚੜ੍ਹ ਕੇ ਜਾਣਾ ਹੈ। ਜਿਸ ਨੇ ਕਿਹਾ ਕਿ ਫੰਡ ਦਈਏ, ਮੈਂ ਕਿਹਾ ਪੂਰਾ ਜੱਚ ਕੇ, ਜਿਵੇਂ ਪਹਿਲਾਂ ਦਿੰਦੇ ਹੋ ਉਵੇਂ ਜ਼ਿਕਰ ਫੰਡ ਦਿਓ। ਤੁਸੀਂ ਸਾਰੇ ਨਗਰ ਨਿਵਾਸੀ ਬੈਠੇ ਹੋ ਜਾਂ ਸਪੀਕਰ ਦੀ ਆਵਾਜ਼ ਦੇ ਵਿੱਚ ਘਰ ਘਰ ਆਵਾਜ਼ ਜਾ ਰਹੀ ਹੈ, ਕੋਈ ਇੱਕ ਵਿਅਕਤੀ ਇਹ ਗੱਲ ਉੱਠ ਕੇ ਕਹਿ ਦੇਵੇ ਕਿ ਸਰਪੰਚ ਸਾਹਿਬ ਨੇ ਮੈਨੂੰ ਜਾਣ ਤੋਂ ਰੋਕਿਆ ਜਾਂ ਸਰਪੰਚ ਸਾਹਿਬ ਨੇ ਮੈਨੂੰ ਇਸ਼ਾਰਾ ਵੀ ਕੀਤਾ ਕਿ ਉੱਥੇ ਜਾਣਾ ਨਹੀਂ, ਤਾਂ ਮੈਂ ਦੇਣਦਾਰ ਹੋਊਂਗਾ, ਮੈਨੂੰ ਨੀਵੇਂ ਥਾਂ ਖੜ੍ਹਾ ਲਿਓ। ਲੇਕਿਨ ਦੀਵਾਨ ਸਜਾਉਣ ਤੋਂ ਬਾਅਦ ਦੁਬਾਰਾ ਫੇਰ ਪਿੰਡ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ। ਉਸ ਪ੍ਰੋਗਰਾਮ ਦੇ ਵਿੱਚ ਜੋ ਲਾਛਨ, ਜੋ ਗੱਲਾਂ ਸਾਨੂੰ ਸੁਣਨੀਆਂ ਪਈਆਂ, ਜੋ ਗੱਲਾਂ ਕਹੀਆਂ ਗਈਆਂ, ਜਿਹਦੇ ਤੁਸੀਂ ਗਵਾਹ ਹੋ, ਤੁਹਾਨੂੰ ਪਤਾ ਹੈ ਕਿ ਸਰਪੰਚ ਨੇ ਲੋਕਾਂ ਨੂੰ ਰੋਕਿਆ, ਅੱਧੇ ਪਿੰਡ ਨੂੰ ਆਉਣ ਨਹੀਂ ਦਿੱਤਾ। ਮੈਂ ਇਸ ਗੱਲ ਦੇ ਲਈ ਦੁਬਾਰਾ ਫੇਰ ਇਹ ਗੱਲ ਕਹਿਣੀ ਚਾਹੁੰਦਾ, ਜੇਕਰ ਮੈਂ ਰੋਕਿਆ ਹੋਵੇ ਜਾਂ ਰੋਕਣ ਦੇ ਲਈ ਸੋਚਿਆ ਹੋਵੇ, ਮੈਂ ਇੱਥੇ ਗਰਕ ਜਾਵਾਂ। ਲੇਕਿਨ ਇੱਥੇ ਹੀ ਬਸ ਨਹੀਂ ਹੋਈ, ਉਸ ਤੋਂ ਅੱਗੇ ਵੱਧ ਕੇ ਮੇਰੇ ਤੇ ਕਤਲਾਂ ਤੱਕ ਦੇ ਇਲਜ਼ਾਮ ਲਗਾਏ ਗਏ ਔਰ ਲੋਕ ਬੈਠੇ ਸੁਣਦੇ ਰਹੇ। ਮੇਰੇ ਤੇ ਦੋ ਕਤਲਾਂ ਦੇ ਇਲਜ਼ਾਮ ਲਗਾਏ ਗਏ, ਮੇਰੇ ਤੇ ਆਪਣੇ ਕਤਲ ਦੇ ਇਲਜ਼ਾਮ ਲਗਾਏ ਗਏ ਕਿ ਮੈਨੂੰ ਮਾਰਨ ਲਈ ਸਰਬਨ ਦੇ ਮੁੰਡੇ ਨੇ, ਗੁਰਮੀਤ ਨੇ ਬੰਦੇ ਭੇਜੇ। ਇਹ ਕਹਿ ਕੇ ਸਪੀਕਰ ਦੇ ਵਿੱਚ ਬੋਲਿਆ ਜਾਵੇ, ਜੇਕਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਬੰਦਾ ਭੇਜਣਾ ਤਾਂ ਦੂਰ ਦੀ ਗੱਲ, ਜੇਕਰ ਆਪਣੇ ਮਨ ਦੇ ਵਿੱਚ ਕਦੇ ਖਿਆਲ ਵੀ ਲੈ ਕੇ ਆਇਆ ਹੋਵਾਂ, ਮੈਂ ਆਪਣੇ ਪਰਿਵਾਰ ਦੇ ਸਮੇਤ ਇੱਥੇ ਦਫਨ ਹੋਵਾਂ। ਜੇ ਕਦੇ ਆਪਣੇ ਮਨ ਦੇ ਵਿੱਚ ਵੀ ਵਿਚਾਰ ਲੈ ਕੇ ਆਇਆ ਹੋਵਾਂ, ਪਰ ਇਸ ਦੇ ਬਾਵਜੂਦ ਕਿਉਂ ਸੁਣੀਏ? ਤੁਸੀਂ ਲੋਕਾਂ ਨੇ ਮੈਨੂੰ ਪਿੰਡ ਦਾ ਮੁੱਖ ਸੇਵਾਦਾਰ ਬਣਾਇਆ ਕਿ ਇਸ ਗੱਲ ਦੇ ਲਈ? ਮੈਂ ਕੋਸ਼ਿਸ਼ ਕਰ ਰਿਹਾ ਕਿ ਪਿੰਡ ਨੂੰ ਇਕੱਠਾ ਕਰਕੇ ਚੱਲਾਂ, ਪਿੰਡ ਨੂੰ ਨਾਲ ਲੈ ਕੇ ਚੱਲਾਂ। ਤੇ ਲੇਕਿਨ ਇਹ ਕਿਹੜੇ ਦੀਵਾਨ ਨੇ, ਇਹ ਕਿਹੜੀਆਂ ਗੱਲਾਂ ਨੇ ਜਿਹੜੀਆਂ ਸਪੀਕਰ ਦੇ ਵਿੱਚ ਆ ਕੇ ਸਾਡੇ 'ਚ ਵੰਡੀਆਂ ਪਾਈਆਂ ਜਾਣ? ਮੈਂ ਆਪਣੇ ਵੱਲੋਂ ਇੱਕ ਵੀ ਗੱਲ ਉਹਨਾਂ ਦੇ ਖਿਲਾਫ ਨਹੀਂ ਬੋਲਣੀ। ਮੈਂ ਸਿਰਫ ਉਹ ਗੱਲ ਦਾ ਜਵਾਬ ਦੇ ਰਿਹਾ ਜੋ ਗੱਲਾਂ ਕਹੀਆਂ ਗਈਆਂ ਨੇ। ਮੈਂ ਉਹਨਾਂ ਦਾ ਸਪਸ਼ਟੀਕਰਨ ਦੇ ਰਿਹਾ। ਆਪਣੇ ਵੱਲੋਂ ਉਹਨਾਂ ਨੂੰ ਜਾਂ ਕਿਸੇ ਨੂੰ ਹੋਰ ਮੈਂ ਕੋਈ ਇਲਜ਼ਾਮ ਨਹੀਂ ਲਾ ਰਿਹਾ, ਨਾ ਮੈਂ ਲਾਉਣਾ, ਨਾ ਮੈਂ ਕਹਿਣਾ। ਮੈਂ ਬਿਲਕੁਲ ਚੁੱਪ ਸੀ। ਜਦੋਂ ਇਹਨਾਂ ਨੂੰ ਗਿਆਂ ਨੂੰ ਉੱਥੇ ਗੱਲਾਂ ਕਹੀਆਂ ਸੀ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਚਲੋ ਮਹਾਂਪੁਰਖ ਨੇ ਕਹਿੰਦੇ ਨੇ, ਕੋਈ ਚੱਕਰ ਨਹੀਂ ਹੈਗਾ। ਪਰ ਪਿੰਡ ਦੇ ਵਿੱਚ ਆ ਕੇ ਸਾਂਝੀ ਜਗ੍ਹਾ ਦੇ ਉੱਪਰ ਸਪੀਕਰ ਲਾ ਕੇ ਉੱਥੇ ਆ ਕੇ ਜੇਕਰ ਕੱਲੇ ਮੇਰੇ ਤੱਕ ਵੀ ਰੁਕਦੇ, ਮੇਰੀ ਧੀ ਦਾ ਨਾਂ, ਮੈਂ ਭੈਣਾਂ ਵਾਲਾ, ਮੈਂ ਮਾਂ ਵਾਲਾ, ਮੇਰੀਆਂ ਧੀਆਂ ਤੱਕ ਪਹੁੰਚਿਆ ਗਿਆ, ਕੀ ਮੈਂ ਬਰਦਾਸ਼ਤ ਕਰ ਸਕਦਾ? ਕਿ ਮੇਰੀ ਜਗ੍ਹਾ ਤੇ ਜੇ ਕੋਈ ਹੋਰ ਹੋਊਗਾ, ਜੇ ਮੈਂ ਇੱਥੇ ਖੜ ਕੇ ਮੈਂ ਤੁਹਾਡੇ ਆਮ ਕਿਸੇ ਵਿਅਕਤੀ ਦੇ ਉੱਪਰ ਵੀ ਇਹ ਇਲਜ਼ਾਮ ਲਾਵਾਂ ਕਿ ਫਲਾਨਾ ਸਿੰਘ ਨੇ ਮੈਨੂੰ ਮਾਰਨ ਦੇ ਲਈ ਬੰਦੇ ਭੇਜੇ, ਫਲਾਨੇ ਸਿੰਘ ਨੇ ਮੇਰੇ ਲਈ ਬੰਦੇ ਅੱਤਵਾਦੀ ਭੇਜੇ, ਕੀ ਉਹ ਬਰਦਾਸ਼ਤ ਕਰੇਗਾ ਕੋਈ ਆਮ ਬੰਦਾ ਵੀ? ਮੈਂ ਪਿੰਡ ਦਾ ਸਰਪੰਚ ਹਾਂ, ਮੈਨੂੰ ਤੁਸੀਂ ਚੁਣਿਆ, ਮੇਰੀ ਇਕੱਲੇ ਦੀ ਆਵਾਜ਼ ਨਹੀਂ, ਮੈਨੂੰ ਇਕੱਲੇ ਨੂੰ ਨਹੀਂ ਕਿਹਾ ਗਿਆ, ਸਾਰੇ ਪਿੰਡ ਨੂੰ ਕਿਹਾ ਗਿਆ। ਇਹ ਗੱਲਾਂ ਫਿਰ ਮੇਰੇ ਤੱਕ ਹੀ ਸੀਮਤ ਨਹੀਂ ਰਹੀਆਂ। ਕੱਲੇ ਕੱਲੇ ਪਰਿਵਾਰਾਂ ਦੇ ਨਾਮ, ਜਿਹੜੇ ਕੋਈ ਮੇਰੇ ਨਾਲ ਸੰਬੰਧਿਤ ਪਰਿਵਾਰ ਨੇ, ਉਹਨਾਂ ਤੇ ਲਾਂਛਨ ਲਾਏ ਗਏ, ਉਹਨਾਂ ਦੇ ਨਾਂ ਲੈ ਲੈ ਕੇ। ਮੈਂ ਇੱਕ ਗੱਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੁਹਾਡੇ ਤੋਂ ਪੁੱਛਣੀ ਚਾਹਣਾ, ਕੋਈ ਵਿਅਕਤੀ ਜੇਕਰ ਬਿਮਾਰ ਹੋ ਜਾਂਦਾ ਹੈ, ਜੇਕਰ ਕੋਈ ਵਿਅਕਤੀ ਇਸ ਦੁਨੀਆ ਤੋਂ ਚਲਿਆ ਜਾਂਦਾ ਹੈਗਾ, ਕੀ ਉਹਨਾਂ ਨੂੰ ਟਾਂਚ ਕਰਨੀ ਚਾਹੀਦੀ ਹੈ? ਕੀ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਦੇਖੋ ਹੁਣ ਉਹ ਕਿੱਥੇ ਗਏ? ਕੀ ਇਹ ਕਹਿਣਾ ਚਾਹੀਦਾ ਕਿ ਫਲਾਨੇ ਬੰਦੇ ਨੇ ਐਂ ਕੀਤਾ ਸੀ ਤੇ ਅੱਜ ਉਹਨੂੰ ਆਹ ਹੋ ਗਿਆ, ਉਹਨੂੰ ਆਹ ਲਾ ਇਲਾਜ ਬਿਮਾਰੀ ਹੋ ਗਈ? ਕੀ ਇਹ ਚੀਜ਼ਾਂ ਜਿਸ ਵਿਅਕਤੀ ਦੇ ਲਈ, ਜੇ ਮੈਂ ਇੱਥੇ ਖੜ ਕੇ ਕਹਾਂ ਕਿ ਫਲਾਂ ਬੰਦਾ ਮੇਰੇ ਖਿਲਾਫ ਆਹ ਗੱਲ ਕਰਦਾ ਸੀ, ਅੱਜ ਉਹ ਕਿੱਥੇ ਹੈ, ਅੱਜ ਉਹ ਮੰਜੇ ਤੇ ਪਿਆ, ਉਸ ਬੰਦੇ ਦੇ ਜਾਂ ਉਸ ਬੰਦੇ ਦੇ ਪਰਿਵਾਰ ਦੇ ਉੱਪਰ ਜਾਂ ਉਹਦੇ ਬੱਚਿਆਂ ਦੇ ਉੱਪਰ ਕੀ ਬੀਤੇਗੀ?
ਉਹ ਬੰਦਾ ਕਿਵੇਂ ਬਰਦਾਸ਼ਤ ਕਰੇਗਾ? ਲੇਕਿਨ ਅਸੀਂ ਬਰਦਾਸ਼ਤ ਕੀਤਾ, ਅਸੀਂ ਚੁੱਪ ਰਹੇ। ਇੱਕ ਵੀ ਜਦੋਂ ਕੱਲੀ ਕੱਲੀ ਗੱਲ ਬੋਲੀ ਜਾ ਰਹੀ ਸੀ, ਮੈਨੂੰ ਸੈਂਕੜੇ ਫੋਨ ਜਾ ਰਹੇ ਸੀ ਪਿੰਡੋਂ, ਮੇਰੀ ਇੱਕੋ ਹੀ ਉਹਨਾਂ ਨੂੰ ਬੇਨਤੀ ਸੀ ਕਿ ਨਹੀਂ, ਕੋਈ ਗੱਲ ਨਹੀਂ ਕਰਨੀ, ਕੋਈ ਜਵਾਬ ਨਹੀਂ ਦੇਣਾ, ਸੁਣ ਲਓ, ਬਰਦਾਸ਼ਤ ਕਰੋ, ਸਹਿਣ ਕਰੋ। ਮੈਂ ਫਿਰ ਵੀ ਹਮੇਸ਼ਾ ਕਹਿਣਾ ਹੁੰਦਾ ਕਿ ਅਸੀਂ ਮਾਫ ਕਰਨ ਨੂੰ ਵੱਡਾ ਸਮਝਦੇ ਹਾਂ, ਮਾਫ ਕਰਨਾ ਸਿੱਖਿਆ ਸਾਨੂੰ ਸਾਡੇ ਮਾਂ ਪਿਓ ਨੇ, ਗੁਰਬਾਣੀ ਨਾਲ ਜੋੜਿਆ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ, ਸਾਡੇ ਗੁਰੂ ਪਿਤਾ ਨੇ ਗੁਰੂ ਸਾਨੂੰ ਸਹਿਣਸ਼ੀਲਤਾ ਸਿਖਾਈ ਹੈ। ਮੈਂ ਫਿਰ ਵੀ ਇਸ ਗੱਲ ਦੇ ਲਈ ਇਹ ਸਿਰਫ ਮੈਂ ਜਵਾਬ ਤਾਂ ਦੇ ਰਿਹਾ ਕਿਉਂਕਿ ਸਪੀਕਰ ਦੇ ਵਿੱਚ ਮੇਰੇ ਤੇ ਇਲਜ਼ਾਮ ਲਗਾਏ ਗਏ ਨੇ। ਅਗਰ ਮੈਂ ਚੁੱਪ ਰਹਿਣਾਗਾ ਤਾਂ ਉਹ ਦੋਸ਼ ਸੱਚੇ ਸਾਬਤ ਹੋਣਗੇ, ਤਾਂ ਹਰ ਇੱਕ ਵਿਅਕਤੀ ਕਹੇਗਾ ਕਿ ਸਰਪੰਚ ਦੇ ਵਿੱਚ ਕਸੂਰ ਹੋਵੇਗਾ ਤਾਂ ਸਰਪੰਚ ਸਾਹਿਬ ਚੁੱਪ ਨੇਗੇ, ਸਰਪੰਚ ਨੇ ਸ਼ਾਇਦ ਬੰਦਾ ਭੇਜਿਆ ਹੋਊਗਾ ਕੋਈ ਨਾ ਕੋਈ, ਤਾਂ ਸਰਪੰਚ ਚੁੱਪ ਹੈ। ਜੇ ਸਰਪੰਚ ਸੱਚਾ ਹੁੰਦਾ ਤਾਂ ਜਵਾਬ ਦਿੰਦਾ। ਮੈਂ ਜਵਾਬ ਕੱਲੇ ਕੱਲੇ ਵਿਅਕਤੀ ਨੂੰ ਨਹੀਂ ਦੇਣਾ ਸੀਗਾ, ਮੈਂ ਜਵਾਬ ਨਗਰ ਨਿਵਾਸੀਆਂ ਨੂੰ ਦੇਣਾ ਸੀਗਾ। ਇੱਥੇ ਖੜ ਕੇ ਮੈਂ ਜਵਾਬ ਦੇ ਰਿਹਾ। ਇੱਕ ਵੀ ਵਿਅਕਤੀ ਕੋਈ ਗੱਲ ਸਾਬਤ ਕਰ ਦੇਵੇ, ਉਹ ਸਾਬਤ ਕਰ ਦੇਣ। ਜਿਹੜੇ ਵਿਅਕਤੀ ਨੇ ਉਹਨਾਂ ਨੂੰ ਕਿਹਾ ਸੀ ਜਾ ਕੇ ਉਸ ਵਿਅਕਤੀ ਨੂੰ ਲੈ ਕੇ ਆਉਣ ਮੇਰੇ ਕੋਲੇ, ਪੁਲਿਸ ਦੇ ਵਿੱਚ ਲੈ ਕੇ ਜਾਣ, ਪਰਚਾ ਦਰਜ ਕਰਾਉਣ। 40 ਸਾਲ ਦੀਆਂ ਗੱਲਾਂ ਕਹਿ ਕਹਿ ਕੇ ਕਿਸੇ ਨੂੰ ਬੇਇੱਜ਼ਤ ਕਰਨਾ, ਇਹ ਕਿਹੜਾ ਸੰਤਪਣਾ, ਮੈਂ ਅੱਜ ਤੱਕ ਸਮਝ ਨਹੀਂ ਪਾਇਆ। ਅਸੀਂ ਸੰਤ ਉੱਪਰ ਉੱਤਰਦੇ ਮਹਾਰਾਜ ਨੂੰ ਸਾਡਾ ਪਰਿਵਾਰ ਜਿੰਨਾ ਮੇਰੇ ਬਾਪੂ ਜੀ ਹੋਣੀ ਜੁੜੇ ਹੋਏ ਸੀ, ਸਾਡੇ ਵੱਡੇ ਭਰਾ ਇੰਦਰਜੀਤ ਹੋਣੀ, ਅਸੀਂ ਤਾਂ ਛੋਟੇ ਸੀ, ਸਾਡੇ ਪਰਿਵਾਰ ਦੇ ਵਿੱਚੋਂ ਖਾਣਾ ਜਾਂਦਾ ਸੀ। ਸੰਤ ਮਹਾਰਾਜ ਉੱਤਰਦੇਵ ਸਾਡੇ ਬੱਚਿਆਂ ਨੂੰ ਨਾਲ ਬੈਠ ਕੇ ਖਾਣਾ ਖਵਾਉਂਦੇ ਸੀਗੇ, ਲੇਕਿਨ ਅਸੀਂ ਕਦੇ ਇਹ ਚੀਜ਼ਾਂ ਸ਼ੋਅ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਆਖਰ ਕਿਉਂ ਮੈਂ ਕਿਉਂ ਭੇਜੂੰਗਾ, ਮੈਂ ਕਿਉਂ ਬੀਬੀ ਨੂੰ ਕਿਸੇ ਨੂੰ ਬੰਦੇ ਨੂੰ ਭੇਜੂੰਗਾ? ਮੇਰਾ ਬੀਬੀ ਨਾਲ ਰੌਲਾ ਕੀ ਆ? ਉਸ ਸਮੇਂ ਅੱਜ ਤੋਂ 40 ਸਾਲ ਪਹਿਲਾਂ ਮੇਰਾ ਬੀਬੀ ਨਾਲ ਕੀ ਝਗੜਾ ਸੀ? ਮੈਂ ਤਾਂ ਸਰਪੰਚ ਵੀ ਬਾਅਦ ਦੇ ਵਿੱਚ ਬਣਿਆਗਾ, ਇਹ ਗੱਲਾਂ ਤਾਂ ਸਰਪੰਚੀ ਤੋਂ ਪਹਿਲਾਂ ਦੀਆਂ ਹੋ ਰਹੀਆਂ ਨੇ। ਮੈਂ ਉਸ ਸਮੇਂ ਮਲੇਰਕੋਟਲੇ ਰਹਿੰਦਾ ਸੀ, ਮੈਂ ਆੜ੍ਹਤ ਦਾ ਕੰਮ ਕਰਦਾ ਸੀ। ਉਸ ਸਮੇਂ ਮੈਂ ਕਿਉਂ, ਅਸੀਂ ਉਸ ਸਮੇਂ ਤੱਕ ਬੀਬੀ ਨੂੰ ਉੱਤਰ ਦੇਵ ਜੀ ਮਹਾਰਾਜ ਦਾ ਉੱਤਰਾਅਧਿਕਾਰੀ ਮੰਨਦੇ ਸੀ। ਸਾਡੇ ਪਰਿਵਾਰ ਅਜੇ ਵੀ ਉਦਾਂ ਹੀ ਮੰਨਦੇ ਨੇ। ਜਦੋਂ ਇਹ ਕਿਹਾ ਗਿਆ ਕਿ ਰੋਕਿਆ ਮੈਂ, ਇਹ ਚੀਜ਼ ਦੀ ਸਮਝ ਨਹੀਂ ਆਈ, ਜਿਹੜੇ ਮੇਰੇ ਖੱਬੇ ਸੱਜੇ ਬਹਿੰਦੇ ਨੇ, 24 ਘੰਟੇ ਮੇਰੇ ਨਾਲ ਰਹਿੰਦੇ ਨੇ, ਉਹ ਉਹਨਾਂ ਦੇ ਪਰਿਵਾਰ ਉੱਥੇ ਦੀਵਾਨਾਂ ਦੇ ਵਿੱਚ ਬੈਠੇ ਸੀ, ਉਹਨਾਂ ਨੇ ਸਾਰਿਆਂ ਨੇ ਫੰਡ ਦਿੱਤੇ ਨੇ। ਜੇ ਰੋਕਣਾ ਹੀ ਸੀ ਮੈਂ, ਤਾਂ ਫਿਰ ਮੈਂ ਇਹਨਾਂ ਨੂੰ ਰੋਕਦਾ ਨਾ ਸਭ ਤੋਂ ਪਹਿਲਾਂ ਤਾਂ। ਸੋ ਇਹ ਚੀਜ਼ਾਂ ਨੇ ਜਿਹੜੀਆਂ ਮੈਂ ਤਾਂ ਕਰਕੇ ਕਹਿ ਰਿਹਾਗਾ, ਕਿਉਂਕਿ ਚੁੱਪ ਰਹਿਣਾ ਮਤਲਬ ਸੱਚਾਈ ਨੂੰ ਮੰਨ ਲੈਣਾ, ਝੂਠ ਨੂੰ ਮੰਨ ਲੈਣਾ। ਫਿਰ ਵੀ ਮੈਂ ਖੁੱਲ੍ਹਾ ਬੇਨਤੀ ਕਰਦਾ, ਇੱਥੇ ਬੈਠਣ ਆ ਕੇ ਸਾਹਮਣੇ ਬੈਠ ਕੇ ਮੇਰੇ ਤੇ ਅਗਰ ਕੋਈ ਸਬੂਤ ਆ, ਇੱਥੇ ਪਿੰਡ ਦੇ ਵਿੱਚ ਬੈਠ ਕੇ ਮੇਰੇ ਤੇ ਸਬੂਤ ਕੱਢਣ, ਮੈਂ ਇੱਥੇ ਉਰੇ ਹੀ ਆਪਣੇ ਆਪ ਨੂੰ ਖਤਮ ਕਰਾਂਗਾ ਜੇ ਮੇਰੇ ਵਿੱਚ ਕੋਈ ਦੋਸ਼ ਸਾਬਤ ਹੋ ਗਿਆ। ਪਰ ਝੂਠ ਬਰਦਾਸ਼ਤ ਨਹੀਂ ਕਰੂੰਗਾ, ਕਦੇ ਵੀ ਨਹੀਂ ਕਰੂੰਗਾ, ਚਾਹੇ ਜੋ ਮਰਜ਼ੀ ਹੋ ਜਾਏ। ਕੋਈ ਸਰਪੰਚੀ ਦੀ ਪਰਵਾਹ ਨਹੀਂ, ਕਿਸੇ ਗੱਲ ਦੀ ਪਰਵਾਹ ਨਹੀਂ। ਆਪਦੇ ਜਿਹੜਾ ਤੁਹਾਡਾ ਰੈਪੂਟੇਸ਼ਨ ਹੈ, ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਆਪਣਾ ਰੈਪੂਟੇਸ਼ਨ ਬਣਾਉਂਦਿਆਂ, ਆਪਣਾ ਸਤਿਕਾਰ ਬਣਾਉਂਦਿਆਂ। 60 ਸਾਲ ਦੀ ਉਮਰ ਹੋ ਗਈ, ਜਾ ਕੇ ਜੇ ਪਿੰਡ ਦੇ ਲੋਕ ਮੈਨੂੰ ਉੱਥੋਂ ਲੈ ਕੇ ਆਏ ਨੇ, ਜੇ ਮੇਰਾ ਕੋਈ ਰੈਪੂਟੇਸ਼ਨ ਬਣਾਇਆ ਹੋਇਆ ਸੀ ਤਾਂ ਮੈਨੂੰ ਲੈ ਕੇ ਆਏ ਨੇ। ਕੋਈ ਕਿਸੇ ਨੂੰ 15-15 ਸਾਲਾਂ ਬਾਅਦ ਕਿਤੋਂ ਲੈਣ ਨਹੀਂ ਜਾਂਦਾ। ਲੇਕਿਨ ਉਸ ਤੁਹਾਡੇ ਕਿਰਦਾਰ ਨੂੰ ਸ਼ਰੇਆਮ ਕਿਰਦਾਰ ਕੁਸ਼ੀ ਤੁਹਾਡੇ ਪਿੰਡ ਦੇ ਵਿੱਚ ਆ ਕੇ ਕੀਤੀ ਜਾਵੇ, ਕੌਣ ਬਰਦਾਸ਼ਤ ਕਰੇਗਾ? ਲੇਕਿਨ ਮੈਂ ਹੁਣ ਤੁਹਾਨੂੰ ਬੇਨਤੀ ਕਰਦਾਂਗਾ, ਨਗਰ ਪੰਚਾਇਤ ਵੱਲੋਂ ਇਹ ਫੈਸਲਾ ਹੋਇਆਗਾ, ਇਹ ਮਤਾ ਪਾਇਆਗਾ, ਅੱਜ ਤੋਂ ਬਾਅਦ ਕੋਈ ਵੀ ਪਿੰਡ ਦੀ ਸਾਂਝੀ ਜਗ੍ਹਾ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਸਮਾਗਮ ਪੰਚਾਇਤ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਹੋਵੇਗਾ। ਕੋਈ ਵੀ ਸਪੀਕਰ ਪੰਚਾਇਤ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਚੱਲੂਗਾ। ਵਿਆਹ ਸ਼ਾਦੀਆਂ, ਅਖੰਡ ਪਾਠ ਸਾਹਿਬ ਸਭ ਹੋਣਗੇ, ਲੇਕਿਨ ਇਸ ਤਰ੍ਹਾਂ ਦਾ ਕੋਈ ਵੀ ਸਮਾਗਮ ਪਿੰਡ ਦੀ ਪੰਚਾਇਤ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਹੋਵੇਗਾ। ਮਨਜ਼ੂਰੀ ਲੈ ਕੇ ਜੋ ਮਰਜ਼ੀ ਕਰਵਾਓ, ਕਿਉਂਕਿ ਅਗਰ ਅੱਜ ਇਹ ਚੀਜ਼ਾਂ ਉੱਥੇ ਕੋਈ ਮਾਹੌਲ ਖਰਾਬ ਹੋ ਜਾਂਦਾ, ਉੱਥੇ ਕੋਈ ਮੂਹਰੇ ਬੋਲ ਪੈਂਦਾ, ਉੱਥੇ ਝਗੜਾ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ? ਅਸੀਂ ਲੋਕਾਂ ਦੀਆਂ ਤਲੀਆਂ ਥੱਲੇ ਹੱਥ ਰੱਖ ਰੱਖ ਕੇ ਮੇਰੀ ਗਰਦਨ ਦੁਖਣ ਲੱਗ ਜਾਂਦੀ ਆ, ਤੁਹਾਡੇ ਪੈਰਾਂ ਦੇ ਵਿੱਚ ਨਮਸਕਾਰ ਕਰਦੇ ਹਾਂ, ਨਿਮਰਤਾ ਕਰਦੇ ਹਾਂ, ਲੇਕਿਨ ਸਾਡਾ ਇਹ ਹਾਲ ਕੀਤਾ ਜਾਵੇ, ਸਾਡਾ ਇਹ ਇਸ ਤਰ੍ਹਾਂ ਕਿਰਦਾਰ ਕੁਸ਼ੀ ਕੀਤੀ ਜਾਵੇ।
ਇਹ ਚੀਜ਼ ਦਾ ਮੈਂ ਜਵਾਬ ਤਾਂ ਕਰਕੇ ਮੰਗ ਰਿਹਾਗਾ। ਪੀੜ ਹੁੰਦੀ ਆ, ਦੁੱਖ ਲੱਗਦਾ ਜਦੋਂ ਕੋਈ ਝੂਠ ਕਹਿੰਦਾ। ਹਾਂ, ਮੈਂ ਕਦੇ ਸੋਚਿਆ ਵੀ ਹੋਵੇ, ਮੈਂ ਤੁਹਾਨੂੰ ਬਾਰ-ਬਾਰ ਕਹਿਣਾਗਾ, ਮੈਂ ਕਦੇ ਆਪਦੇ ਮਨ ਦੇ ਵਿੱਚ ਵਿਚਾਰ ਵੀ ਲੈ ਕੇ ਆਂਦਾ ਹੋਵੇ ਕਿ ਮੈਂ ਬੀਬੀ ਦਾ ਨੁਕਸਾਨ ਕਰਨਾ, ABC ਮਾਮਦਪੁਰ ਦੇ ਕਿਸੇ ਬੰਦੇ ਦਾ ਮੈਂ ਇਸ ਤਰ੍ਹਾਂ ਸੋਚਿਆ ਹੋਵੇ ਕਿ ਮੈਂ ਫਲਾਨੇ ਬੰਦੇ ਦਾ ਨੁਕਸਾਨ ਕਰਨਾ, ਕਿ ਉਹਨੂੰ ਮੈਂ ਕਿਸੇ ਨੂੰ ਕਤਲ ਕਰਾਣਾ ਜਾਂ ਕੋਈ ਬੰਦੇ ਨੂੰ ਖਤਮ ਕਰਾ ਦਾਂ, ਮੈਂ ਕਹਿੰਦਾ ਰਹੇ ਕੱਖ ਨਾ। ਪਰ ਤੁਹਾਡੇ ਤੇ ਏਡੇ ਏਡੇ ਇਲਜ਼ਾਮ ਲਗਾਏ ਜਾਣ, ਮੈਂ ਬਰਦਾਸ਼ਤ ਨਹੀਂ ਕਰਾਂਗਾ। ਅਗਲੀ ਗੱਲ ਜਿਹੜਾ ਦੋਸਤੋ ਇਹ ਚੀਜ਼ਾਂ ਨੇਗੀਆਂ, ਦੇਖੋ ਆਪਾਂ ਨੇ ਪਿੰਡ ਚਲਾਉਣਾ ਹੈ, ਅਸੀਂ ਪਿੰਡ ਦੇ ਵਿੱਚ ਸ਼ਾਂਤੀ ਰੱਖਣੀ ਹੈ। ਪਿੰਡ ਦੇ ਵਿੱਚ ਕੋਈ ਵੀ ਗਲਤ ਗੱਲ ਹੁੰਦੀ ਆ, ਮਾਹੌਲ ਖਰਾਬ ਹੁੰਦਾ ਹੈ, ਉਹਦੀ ਜ਼ਿੰਮੇਵਾਰੀ ਪੰਚਾਇਤ ਦੀ ਤੇ ਮੁੱਖ ਸੇਵਾਦਾਰ ਦੀ ਹੁੰਦੀ ਆ। ਅੱਜ ਤੱਕ ਜਿਸ ਤਰ੍ਹਾਂ ਪਿੰਡ ਚੱਲੀ ਜਾਂਦਾ ਸੀ, ਚੱਲਦਾ ਸੀ, ਪਾਰਟੀਬਾਜ਼ੀਆਂ ਸੀ, ਮੇਰੇ ਸਮੇਂ 'ਚ ਵੀ ਪਾਰਟੀਬਾਜ਼ੀ ਰਹੀ, ਪਹਿਲਾਂ ਵੀ ਪਾਰਟੀਬਾਜ਼ੀ ਰਹੀ। ਮੈਂ ਐਤਕੀਂ ਤਹੱਈਆ ਕੀਤਾ ਸੀ ਕਿ ਆਪਾਂ ਪਾਰਟੀਬਾਜ਼ੀ ਖਤਮ ਕਰੀਏ, ਆਪਾਂ ਰਲ ਮਿਲ ਕੇ ਚੱਲੀਏ। ਲੇਕਿਨ ਸਾਡੀਆਂ ਇਹਨਾਂ ਚੀਜ਼ਾਂ ਨੂੰ ਜਦੋਂ ਇਸ ਤਰ੍ਹਾਂ ਤਾਰੋ ਪੀੜ ਕੀਤਾ ਜਾਂਦਾ ਹੈ, ਸ਼ਰੇਆਮ ਕੀਤਾ ਜਾਂਦਾ ਹੈ, ਇਹ ਚੀਜ਼ਾਂ ਫਿਰ ਅੱਗੇ ਵੱਧਦੀਆਂ ਹੀ ਜਾਣਗੀਆਂ। ਮੈਂ ਬੇਨਤੀ ਕਰਦਾਂਗਾ, ਜਿਹੜੀ ਕਮੇਟੀ ਹੈ, ਅਸੀਂ ਨਗਰ ਪੰਚਾਇਤ ਵੱਲੋਂ ਸਾਂਝੀ ਕਮੇਟੀ ਬਣਾਈ ਹੈ, ਜਿਹੜੀ ਇਸ ਤਰ੍ਹਾਂ ਦੀ, ਜਿਹਦੇ 'ਚ ਨਿਰਭੈ ਸਿੰਘ ਪ੍ਰਧਾਨ ਹੋਣਗੇ ਔਰ ਆਪਣਾ ਬਲਵੰਤ ਸਿੰਘ ਮੀਤ ਪ੍ਰਧਾਨ ਨੇ ਔਰ ਸੁਖਪਾਲ ਸਿੰਘ ਖਜ਼ਾਨਚੀ ਨੇ, ਕੁਲਦੀਪ ਸਿੰਘ ਜੰਡ ਵਾਲੇ ਇਹ ਵੀ ਮੀਤ ਪ੍ਰਧਾਨ ਨੇ, ਕਾਲਾ ਸਾਬਕਾ ਪ੍ਰਧਾਨ ਮੈਂਬਰ ਨੇ, ਭਰਪੂਰ ਸਿੰਘ ਮੈਂਬਰ ਨੇ, ਸਦਾਗਰ ਸਿੰਘ ਸਨ of Niranjan Singh member ਨੇ, ਰੋਡਾ ਸਿੰਘ ਜਿਹੜੇ ਸੇਵਾ ਕਰਦੇ ਨੇ ਇੱਥੇ, ਉਹ ਵੀ ਮੈਂਬਰ ਨੇ, ਕਾਕਾ ਸਿੰਘ ਸਨ of Gurbachan Singh, ਇਹ ਵੀ ਮੈਂਬਰ ਨੇ, ਸਤਨਾਮ ਸਿੰਘ ਸਨ of Mehar Singh, ਇਹ ਵੀ ਮੈਂਬਰ ਨੇ ਔਰ ਗੁਰਜੰਟ ਸਿੰਘ ਜਿਹੜੇ ਪੰਚਾਇਤ ਮੈਂਬਰ ਨੇ, ਇਹ ਵੀ ਮੈਂਬਰ ਨੇ। ਇਹ ਰਲ ਕੇ ਸਾਰੇ ਗੁਰੂ ਘਰ ਦੀ ਸੇਵਾ ਕਰਨਗੇ ਔਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੈਂ ਵਾਅਦਾ ਕਰਦਾ, ਇਸ ਦੇ ਵਿੱਚ ਕੋਈ ਪੰਚਾਇਤ, ਕੋਈ ਪਾਰਟੀ ਕਿਸੇ ਤਰ੍ਹਾਂ ਦਾ ਦਖਲ ਨਹੀਂ ਦੇਵੇਗੀ ਔਰ ਇਹ ਪੂਰਾ ਨਿਰਸਵਾਰਥ ਆਪਣੀ ਸੇਵਾ ਕਰਨਗੇ। ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਸਿਆਸੀ ਅੱਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਜਾਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗੱਲ ਨਹੀਂ ਕੀਤੀ ਜਾਊਗੀ। ਅੱਜ ਸਿਰਫ ਮੈਂ ਲਾਸਟ ਵਾਰੀ ਇਹ ਗੱਲ ਤਾਂ ਕਰਕੇ ਕੀਤੀ ਆ ਕਿਉਂਕਿ ਸਿਰ ਤੋਂ ਪਾਣੀ ਲੰਘਿਆ ਸੀਗਾ। ਅੱਜ ਤੋਂ ਬਾਅਦ ਇਹ ਕਮੇਟੀ ਸੇਵਾ ਕਰੇਗੀ ਔਰ ਬਿਲਕੁਲ ਕਿਸੇ ਦੇ ਵੀ ਨਾਲ ਕੋਈ ਵਿਤਕਰਾ ਜਾਂ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੋਵੇਗਾ, ਕਿਉਂਕਿ ਜੇਕਰ ਅੱਜ ਅਸੀਂ ਇੱਥੇ ਚੁੱਪ ਰਹਿੰਦੇ ਹਾਂ ਤਾਂ ਕੱਲ੍ਹ ਨੂੰ ਅਸੀਂ ਗੁਰੂ ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਇਜਾਜ਼ਤ ਨਹੀਂ ਦੇ ਸਕਦੇ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।